ਪੰਜਾਬ ਸਰਕਾਰ ਦੇ ਵੱਲੋਂ ਸੂਬੇ ਦੇ ਸਰਬਪੱਖੀ ਵਿਕਾਸ ਦੇ ਏਜੰਡੇ ਤਹਿਤ ਗੁਰਦਾਸਪੁਰ ਦੇ ਵਿੱਚ ਵਿਕਾਸ ਕ੍ਰਾਂਤੀ ਦਾ ਆਗਾਜ਼ ਹੋਇਆ ਹੈ। ਵਿਧਾਨ ਸਭਾ ਹਲਕਾ ਗੁਰਦਾਸਪੁਰ ਦੀਆਂ 45 ਪੰਚਾਇਤਾਂ ਨੂੰ ਪਿੰਡਾਂ ਦੇ ਵਿਕਾਸ ਦੇ ਲਈ ਕਰੋੜਾਂ ਰੁਪਏ ਦੀ ਗ੍ਰਾਂਟ ਵੰਡੀ ਗਈ ਹੈ। ਅੱਜ ਸਥਾਨਕ ਪੰਚਾਇਤ ਭਵਨ ਵਿਖੇ ਪੰਜਾਬ ਹੈਲਥ ਸਿਸਟਮਜ਼ ਕਾਰਪੋਰੇਸ਼ਨ ਦੇ ਚੇਅਰਮੈਨ ਸ੍ਰੀ ਰਮਨ ਬਹਿਲ ਨੇ ਹਲਕੇ ਦੀਆਂ 45 ਪੰਚਾਇਤਾਂ ਨੂੰ ਕੁੱਲ 2 ਕਰੋੜ 45 ਲੱਖ ਰੁਪਏ ਦੀ ਗ੍ਰਾਂਟ ਦੇ ਚੈੱਕ ਤਕਸੀਮ ਕੀਤੇ। ਉਹਨਾਂ ਨੇ ਦੱਸਿਆ ਹੈ ਕਿ ਇਹਨਾਂ ਵਿੱਚੋਂ 1 ਕਰੋੜ 20 ਲੱਖ ਰੁਪਏ ਪੰਚਾਇਤੀ ਵਿਕਾਸ ਕਾਰਜਾਂ ਲਈ ਅਤੇ 1 ਕਰੋੜ 25 ਲੱਖ ਰੁਪਏ ਪੀਣ ਵਾਲੇ ਸਾਫ਼ ਪਾਣੀ ਦੀ ਸਪਲਾਈ ਉੱਤੇ ਖਰਚ ਕੀਤੇ ਜਾਣਗੇ। ਚੇਅਰਮੈਨ ਰਮਨ ਬਹਿਲ ਨੇ ਇਸ ਮੌਕੇ ਕਿਹਾ ਕਿ ਵਿਕਾਸ ਕਾਰਜਾਂ ਲਈ ਫੰਡਾਂ ਦੀ ਕੋਈ ਘਾਟ ਨਹੀਂ ਹੈ ਅਤੇ ਭਵਿੱਖ ਵਿੱਚ ਹੋਰ ਗ੍ਰਾਂਟਾਂ ਵੀ ਜਾਰੀ ਕੀਤੀਆਂ ਜਾਣਗੀਆਂ। ਉਹਨਾਂ ਜ਼ੋਰ ਦਿੱਤਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਮੁੱਖ ਏਜੰਡਾ ਸੂਬੇ ਦਾ ਸਰਬਪੱਖੀ ਵਿਕਾਸ ਹੈ ਅਤੇ ਪਿੰਡਾਂ ਨੂੰ ਵਿਕਾਸ ਪੱਖੋਂ ਮੋਹਰੀ ਬਣਾਇਆ ਜਾਵੇਗਾ। ਉਹਨਾਂ ਪੰਚਾਇਤਾਂ ਅਤੇ ਅਧਿਕਾਰੀਆਂ ਨੂੰ ਇਹ ਗ੍ਰਾਂਟ ਪੂਰੀ ਇਮਾਨਦਾਰੀ ਅਤੇ ਪਾਰਦਰਸ਼ਤਾ ਦੇ ਨਾਲ ਲੋਕਾਂ ਦੀ ਬਿਹਤਰੀ ਲਈ ਖਰਚਣ ਦੀ ਅਪੀਲ ਵੀ ਕੀਤੀ ਹੈ।
ਹਾਂਜੀ, ਅੱਜ ਜੀ ਹਲਕਾ ਗੁਰਦਾਸਪੁਰ ਦੇ ਕਰੀਬ 45 ਪਿੰਡ ਆ, ਉਹਨਾਂ ਨੂੰ ਜਿਹੜਾ ਵਾ 1 ਕਰੋੜ 20 ਲੱਖ ਦੇ ਕਰੀਬ ਤੇ ਨਾਲ ਹੀ ਵਾਟਰ ਸਪਲਾਈ ਡਿਪਾਰਟਮੈਂਟ ਆ, ਉਹਨਾਂ ਦੇ 1 ਕਰੋੜ 25 ਲੱਖ ਦੇ ਕਰੀਬ, 2 ਕਰੋੜ 45 ਲੱਖ ਦੇ ਕਰੀਬ। ਇਹ ਫੰਡ ਜਿਹੜੇ ਜੀ 15ਵਾਂ ਵਿੱਤ ਕਮਿਸ਼ਨ ਵਾ, ਜਿਹੜਾ ਜ਼ਿਲ੍ਹਾ ਪਰਿਸ਼ਦ ਦਾ ਹਿੱਸਾ 10% ਆ, ਉਹਦੇ ਵਿੱਚੋਂ ਤਜਵੀਜ਼ ਬਣਾ ਕੇ ਭੇਜੀ ਸੀ ਅਸੀਂ ਤੇ ਉਹਦੇ ਵਿੱਚੋਂ ਫੰਡਸ ਜਿਹੜੇ ਜਾਰੀ ਹੋਏ ਸੀ ਤੇ ਉਹਦੇ ਤਹਿਤ ਜਿਹੜਾ ਵਾ ਅੱਜ ਜਾਰੀ ਕੀਤੇ 45 ਪਿੰਡ ਜੀ, 45 ਪੰਚਾਇਤਾਂ ਨੂੰ।
ਜਿਹੜਾ ਸਾਡੇ ਗੁਰਦਾਸਪੁਰ ਵਿਧਾਨ ਸਭਾ ਹਲਕੇ ਦਾ ਛੋਟਾ ਜਿਹਾ ਪਿੰਡ ਆ, ਮਿਹਨਤ ਕਸ਼ਾ ਦਾ ਪਿੰਡ ਆ ਭੱਠਾ ਕਾਲੋਨੀ, ਜਿੱਥੇ ਕੋਈ ਲੋਕਾਂ ਦੀ ਜ਼ਮੀਨ ਨਹੀਂ ਹੈਗੀ, ਲੋਕ ਮਿਹਨਤ ਤੇ ਮਜ਼ਦੂਰੀ ਦੇ ਨਾਲ ਆਪਣੀ ਜ਼ਿੰਦਗੀ ਬਸਰ ਕਰਦੇ ਨੇ। ਉੱਥੇ ਤਕਰੀਬਨ 33 ਲੱਖ ਰੁਪਈਆ ਜਿਹੜਾ 33 ਲੱਖ 50 ਹਜ਼ਾਰ ਉੱਥੇ ਤਾਂ ਕਿ ਬੋਰ ਹੋਊਗਾ, ਕੋਠਾ ਪਊਗਾ ਔਰ ਸਾਰਿਆਂ ਨੂੰ ਪਾਣੀ ਜਿਹੜਾ ਪੀਣ ਦਾ ਮਿਲੇਗਾ। ਇਸ ਤਰ੍ਹਾਂ ਭੱਟੀਆਂ ਪਿੰਡ ਆ ਗੋਤ ਪੁੱਖਰ ਦੇ ਨਾਲ, ਉੱਥੇ ਵੀ ਮਿਹਨਤਕਸ਼ ਲੋਕ ਨੇ ਤੇ ਉੱਥੇ ਵੀ ਲੋਕਾਂ ਕੋਲ ਜ਼ਮੀਨਾਂ ਨਹੀਂ ਹੈਗੀਆਂ, ਉੱਥੇ ਵੀ ਤਕਰੀਬਨ 25 ਲੱਖ ਰੁਪਏ ਦੇ ਨਾਲ ਪਾਣੀ ਦੀ ਜਿਹੜੀ ਸਪਲਾਈ ਆ ਹੋਊਗੀ। ਸੋ ਆ ਸਤੰਬਰ ਦੇ ਵਿੱਚ ਚੋਣਾਂ ਹੋਈਆਂ ਸੀ ਪੰਚਾਇਤ ਦੀਆਂ। ਪਹਿਲੀ ਕਿਸ਼ਤ ਅਸੀਂ 47 ਪਿੰਡਾਂ ਨੂੰ ਤਕਰੀਬਨ ਉਹਨਾਂ ਦੇ ਵੀ 2 ਕਰੋੜ ਰੁਪਈਆ ਦਿੱਤਾ ਸੀਗਾ ਤੇ 47 ਤੋਂ ਬਾਅਦ ਅੱਜ 43 ਪਿੰਡ ਤੇ 11 ਪਿੰਡ ਹੋਰ 2.25 ਕਰੋੜ ਰੁਪਈਆ ਅੱਜ ਜਿਹੜਾ ਉਹ ਵੰਡਿਆ ਜਾ ਰਿਹਾ। ਉਹਦਾ ਕਾਰਨ ਇਹ ਆ ਕਿ ਆਮ ਆਦਮੀ ਪਾਰਟੀ ਦੀ ਸਾਡੇ ਜਿਹੜੇ ਨੈਸ਼ਨਲ ਸੁਪਰੀਮੋ ਨੇ ਅਰਵਿੰਦ ਕੇਜਰੀਵਾਲ ਜੀ ਔਰ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ, ਉਹਨਾਂ ਦੀ ਸੋਚ ਆ ਕਿ ਆਪਾਂ ਸਮਾਜ ਦੇ ਹਰ ਵਰਗ ਨੂੰ ਵੱਧ ਤੋਂ ਵੱਧ ਸੁੱਖ ਦੇਣਾ, ਵੱਧ ਤੋਂ ਵੱਧ ਉਹਨਾਂ ਦੇ ਮਸਲੇ ਹੱਲ ਕਰਨੇ ਨੇ ਔਰ ਉਹਨਾਂ ਦੀ ਜ਼ਿੰਦਗੀ ਨੂੰ, ਉਹਨਾਂ ਦਾ ਜੀਵਨ ਸਤਰ ਜਿਹੜਾ ਉੱਪਰ ਚੁੱਕਣਾ। ਔਰ ਉਹਦੇ ਤਹਿਤ ਅੱਜ ਫੇਰ ਆ ਵੱਡੀ ਰਕਮ ਜਿਹੜੀ ਆ 2.25 ਕਰੋੜ ਰੁਪਏ ਦੀ ਵੰਡੀ ਗਈ ਆ। ਸੋ ਮੈਨੂੰ ਅੱਜ ਦੱਸਦਿਆਂ ਖੁਸ਼ੀ ਆ ਕਿ ਯਾਰ ਸਤੰਬਰ ਦੇ ਵਿੱਚ ਸਰਦਾਰ ਪਰਮਜੀਤ ਸਿੰਘ ਜੀ ਚੋਣਾਂ ਹੋਈਆਂ ਤੇ ਆਹ ਜੂਨ ਮਹੀਨਾ ਜੇ 6 ਮਹੀਨੇ 9 ਮਹੀਨਿਆਂ ਦੇ ਵਿੱਚ ਤਕਰੀਬਨ 5.25 ਕਰੋੜ ਰੁਪਈਆ ਗੁਰਦਾਸਪੁਰ ਦੇ ਵਿਧਾਨ ਸਭਾ ਹਲਕੇ ਦੇ ਵੱਖਰੇ ਵੱਖਰੇ ਪਿੰਡਾਂ ਨੂੰ ਸ਼ੁਰੂ ਗਿਆ ਵਾ। ਸੋ ਮੇਰੀ ਇੱਕੋ ਹੀ ਬੇਨਤੀ ਆ ਕਿ ਇਹ ਪੈਸਾ ਜਿਹੜਾ ਉਹ ਤਨਦੇਹੀ ਦੇ ਨਾਲ ਠੀਕ ਢੰਗ ਨਾਲ ਲਾਇਆ ਜਾਵੇ, ਕੰਮ ਦੇ ਵਿੱਚ ਉਹਦਾ ਕੰਮ ਮਿਆਰੀ ਕੰਮ ਹੋਵੇ ਔਰ ਇਸ ਰਕਮ ਨੂੰ ਗੁਰੂ ਘਰ ਦੀ ਗੋਲਕ ਸਮਝ ਕੇ ਉਸ ਸ਼ਰਧਾ ਦੇ ਨਾਲ ਲੋਕਾਂ ਦੀ ਸੇਵਾ ਵਾਲੇ ਪੈਸੇ ਜਿਹੜੇ ਨੇ ਲੱਗਣ। ਔਰ ਮੈਂ ਬੇਨਤੀ ਕਰੂੰਗਾ BDO ਸਾਹਿਬ ਨੂੰ ਵੀ, ਤਾਂ ਕਿ ਉਹਨਾਂ ਦੇ ਸੈਕਟਰੀ ਸਾਹਿਬਾਨ ਨੂੰ ਵੀ, ਵੀ ਆਪ ਮੌਕੇ ਤੇ ਜਾਣ, ਕੰਮ ਦੀ ਕੁਆਲਿਟੀ ਨੂੰ ਦੇਖਣ, ਤਾਂ ਕਿ ਲੋਕਾਂ ਨੂੰ ਇਹ ਜਿਹੜਾ ਪੈਸਾ ਲੱਗਾ ਉਹਦਾ ਸੁੱਖ ਮਿਲ ਸਕੇ। ਸਾਰੇ ਕੰਮ 11 ਪਿੰਡਾਂ ਦੇ ਸ਼ੁਰੂ ਕਰਾ ਦਿਓ ਜੀ ਔਰ 2 ਮਹੀਨਿਆਂ ਦੇ ਵਿੱਚ ਇਹਨੂੰ ਕੰਪਲੀਟ ਕਰਕੇ ਲੋਕਾਂ ਨੂੰ ਸਮਰਪਿਤ ਕਰ ਦਿਓ।